Communist party of India ਦੀ ਪੰਜਵੀਂ ਕਾਂਗਰਸ ਦੇ ਮੌਕੇ ਅੱਜ ਦੇ ਉਦਘਾਟਨੀ ਸੈਸ਼ਨ ਸਮੇਂ ਮੈਨੂੰ ਇੱਕ ਸਵਾਗਤੀ ਕਮੇਟੀ ਦੇ ਚੇਅਰਮੈਨ ਵਜੋਂ ਸਾਰੇ ਲੋਕਾਂ ਦਾ ਸਵਾਗਤ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਮੈਂ ਉਸ ਦਾ ਉਸ ਲਈ ਪਾਰਟੀ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਔਰ ਮੈਂ ਉਹ ਭਾਸ਼ਣ ਅੰਗਰੇਜ਼ੀ ਵਿੱਚ ਦਿੱਤਾ, ਕੁਝ ਦੇ ਉਸ ਦੇ ਕੁਝ ਹਿੱਸੇ ਤੁਹਾਡੇ ਨਾਲ ਪੰਜਾਬੀ ਵਿੱਚ ਸ਼ੇਅਰ ਕਰ ਰਿਹਾ ਹਾਂ। ਮੈਂ ਕਿਹਾ, ਪਿਆਰੇ ਦੋਸਤੋ ਤੇ ਸਾਥੀਓ, ਦੇਸ਼ ਦੇ ਹਰ ਹਿੱਸੇ ਤੇ ਆਏ ਭੈਣੋ ਤੇ ਭਰਾਓ, ਭਾਰਤੀ ਕਮਿਊਨਿਸਟ ਪਾਰਟੀ ਦੇ ਪੰਜਵੇਂ ਮਹਾਂ ਸੰਮੇਲਨ ਦੇ ਡੈਲੀਗੇਟ ਭੈਣੋ ਤੇ ਭਰਾਓ, ਆਪ ਜੀ ਦਾ ਸਾਰਿਆਂ ਦਾ ਪੰਜ ਦਰਿਆਵਾਂ ਦੀ ਧਰਤੀ ਉੱਤੇ ਨਿੱਘਾ ਸਵਾਗਤ ਹੈ। ਤੁਹਾਡਾ ਸਵਾਗਤ ਹੈ ਉਸ ਧਰਤੀ ਤੇ ਜਿਸ ਨੂੰ ਪ੍ਰਾਚੀਨ ਸਮੇਂ ਤੋਂ ਹੀ ਸਭਿਅਤਾ ਦਾ ਜਨਮ ਸਥਾਨ ਮੰਨਿਆ ਗਿਆ ਹੈ। ਤੁਹਾਡਾ ਸਵਾਗਤ ਹੈ ਗੁਰੂ ਨਾਨਕ ਦੇਵ ਜੀ, ਬਾਬਾ ਸ਼ੇਖ ਫਰੀਦ, ਬੁੱਲੇ ਸ਼ਾਹ, ਦਮੋਦਰ ਤੇ ਦੁੱਲੇ ਭੱਟੀ ਦੀ ਧਰਤੀ ਉੱਤੇ। ਤੁਹਾਡਾ ਸਵਾਗਤ ਹੈ ਲੋਕ ਸੰਘਰਸ਼ਾਂ ਦੀ ਧਰਤੀ ਉੱਤੇ, ਜਿਹੜੇ ਉੱਨੀ ਸੌ ਸੱਤ ਤੋਂ ਪਗੜੀ ਸੰਭਾਲ ਜੱਟਾ ਲਹਿਰ ਤੋਂ ਲੈ ਕੇ ਵੀਹ ਸੌ ਵੀਹ, ਵੀਹ ਸੌ ਇੱਕੀ ਦੇ ਕਿਸਾਨ ਸੰਘਰਸ਼ ਤੱਕ ਇਸ ਧਰਤੀ ਦੀ ਹਿੱਕ ਵਿੱਚ ਸਮਾਏ ਹੋਏ ਹਨ। ਤੁਹਾਡਾ ਸਵਾਗਤ ਹੈ ਗਦਰ ਪਾਰਟੀ ਦੀ ਧਰਤੀ ਉੱਤੇ, ਜਿਸ ਨੇ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਅਤੇ ਜਿਸ ਦੇ ਸਾਥੀਆਂ ਨੇ ਪਾਕ ਪੰਜਾਬ ਦੇ ਵਿੱਚ ਕਮਿਊਨਿਸਟ ਲਹਿਰ ਦੀ ਬੁਨਿਆਦ ਰੱਖੀ। ਤੁਹਾਡਾ ਸਵਾਗਤ ਹੈ ਜਲਿਆਂਵਾਲੇ ਬਾਗ ਦੀ ਧਰਤੀ ਦੇ ਉੱਤੇ, ਆਜ਼ਾਦੀ ਦੀ ਲੜਾਈ ਦੇ ਵਿੱਚ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਊਧਮ ਸਿੰਘ ਤੇ ਹੋਰ ਸ਼ਹੀਦ ਸੂਰਵਾ ਸੂਰਵੀਰ ਦੇਣ ਵਾਲੀ ਧਰਤੀ ਦੇ ਉੱਤੇ। ਪਿਆਰੇ ਸਾਥੀਓ, ਮੈਂ ਭਾਰਤੀ ਕਮਿਊਨਿਸਟ ਪਾਰਟੀ ਦੇ ਪੰਜਵੇਂ ਮਹਾਂ ਸੰਮੇਲਨ ਤੇ ਉਹਦੀ ਰਿਸੈਪਸ਼ਨ ਕਮੇਟੀ ਵੱਲੋਂ, ਪੰਜਾਬ ਯੂਨਿਟ ਵੱਲੋਂ, ਪੰਜਾਬ ਦੇ ਚੰਡੀਗੜ੍ਹ ਦੇ ਲੋਕਾਂ ਵੱਲੋਂ ਮਹਾਸੰਮੇਲਨ ਦੇ ਉਦਘਾਟਨ ਸਮੇਂ ਕਾਮਰੇਡ ਸੁਧਾਕਰ ਰੈਡੀ ਨਗਰ ਵਿੱਚ ਤੁਹਾਡਾ ਦੇਸ਼ ਦੀ ਵੰਡ ਹੋਈ, ਦੇਸ਼ ਨੂੰ ਆਜ਼ਾਦੀ ਮਿਲੀ, ਉਸ ਸਮੇਂ ਕਮਿਊਨਿਸਟ ਪਾਰਟੀ ਦੇ ਕਾਰਕੁਨ ਫਿਰਕੂ ਜਨੂੰਨ ਨੂੰ ਠੱਲ ਪਾਉਣ ਦੇ ਲਈ ਅੱਗੇ ਆਏ ਅਤੇ ਉਹਨਾਂ ਨੇ ਹਜ਼ਾਰਾਂ ਲੋਕਾਂ ਦੀਆਂ ਜਾਨਾਂ ਬਚਾਈਆਂ। ਇਹੀ ਕਾਰਨ ਹੈ ਕਿ ਅੱਜ ਵੀ ਪੰਜਾਬ ਦੇ ਲੋਕ ਸ਼ਹੀਦ ਕਾਮਰੇਡ
ਛੱਜਲ ਵੱਡੀ।
ਕਾਮਰੇਡ ਸੱਜਲ ਵੱਡੀ ਨੂੰ ਯਾਦ ਕਰਦੇ ਨੇ। ਉਹਨਾਂ ਦੀ ਯਾਦ ਉਹਨਾਂ ਦੇ ਉਹਨਾਂ ਦੇ ਵਿੱਚ ਸਮਾਈ ਹੋਈ ਹੈ। ਔਰ ਇਸ ਮੌਕੇ ਦੇ ਉੱਤੇ ਅਸੀਂ ਜਦੋਂ ਅਸੀਂ ਇਕੱਠੇ ਹੋ ਰਹੇ ਹਾਂ ਤਾਂ ਭਾਰਤ ਵਿੱਚ ਫਾਸਿਸਟ ਅਤੇ ਸ਼ਕਤੀਆਂ
ਰਿਕਾਰਡਿੰਗ ਚੱਲ ਰਹੀ ਹੈ, ਨਹੀਂ ਸੁਣਦੇ ਰਹੇ ਯਾਰ। ਰਿਕਾਰਡਿੰਗ ਤੋਂ।
ਭਾਰਤ ਵਿੱਚ ਭਾਰਤ ਵਿੱਚ ਫਾਸਿਸਟ ਸ਼ਕਤੀਆਂ ਆਪਣਾ ਸਿਰ ਚੁੱਕ ਰਹੀਆਂ ਹਨ ਔਰ ਉਹਨਾਂ ਨੇ ਉੱਤਰੀ ਭਾਰਤ, ਮੱਧ ਭਾਰਤ ਤੇ ਪੂਰਬੀ ਭਾਰਤ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਦਾ ਜ਼ਹਿਰ ਫੈਲਾ ਦਿੱਤਾ ਹੈ। ਔਰ ਇਸ ਸਮੇਂ ਪੂੰਜੀਵਾਦ ਔਰ ਨਵ ਉਦਾਰਵਾਦ ਔਰ ਕਰੋਨੀ ਕੈਪੀਟਲਿਜ਼ਮ ਤੇ ਫਿਰਕਾ ਪ੍ਰਸਤੀ ਦੀਆਂ ਤਾਕਤਾਂ ਹੱਥ ਦੇ ਹੱਥ ਹੱਥ ਪਾ ਕੇ ਇੱਕ ਦੂਜੇ ਦੇ ਨਾਲ ਚੱਲ ਰਹੀਆਂ ਨੇ। ਇਸ ਲਈ ਇਹ ਸਮਾਂ ਚੁਣੌਤੀਆਂ ਦੇ ਨਾਲ ਭਰਪੂਰ ਹੈ। ਅੰਧ ਰਾਸ਼ਟਰਵਾਦ ਦੇ ਨਾਂ ਤੇ ਲੋਕਾਂ ਨੂੰ ਵੰਡਿਆ ਜਾ ਰਿਹਾ ਹੈ ਅਤੇ ਲੋਕਾਂ ਦੀ ਤਾਕਤ ਨੂੰ ਘਟਾਇਆ ਜਾ ਰਿਹਾ ਹੈ। ਪਿਆਰੇ ਸਾਥੀਓ, ਭਾਰਤ ਵਿੱਚ ਮੌਜੂਦਾ ਰਾਜਨੀਤਿਕ ਪ੍ਰਬੰਧ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਿੱਚ ਹੈ, ਲੋਕਾਂ ਨੂੰ ਆਪਣੇ ਫਾਇਦੇ ਲਈ ਵੰਡਣ ਅਤੇ ਵਿਦੇਸ਼ਾਂ ਅਤੇ ਵਿਰੋਧ ਦੀਆਂ ਆਵਾਜ਼ਾਂ ਨੂੰ ਦਬਾਉਣ ਦੇ ਲਈ ਪੁਰਜ਼ੋਰ ਕੋਸ਼ਿਸ਼ਾਂ ਕਰ ਰਿਹਾ ਹੈ। ਅਸਹਿਮਤੀ ਤੇ ਸੰਘਰਸ਼ ਮਨੁੱਖ ਦੀ ਬੁਨਿਆਦੀ ਤਾਕਤ ਹਨ। ਅਸਹਿਮਤੀ ਤੇ ਸੰਘਰਸ਼ ਤੋਂ ਬਗੈਰ ਮਨੁੱਖ ਦੀ ਜ਼ਿੰਦਗੀ ਆਸਹੀਣੀ ਤੇ ਨੀਰਸ ਹੋ ਜਾਂਦੀ ਹੈ। ਭਾਰਤੀ ਕਮਿਊਨਿਸਟ ਪਾਰਟੀ ਅਜਿਹੇ ਫਾਸ਼ੀ ਇਰਾਦਿਆਂ ਦੇ ਵਿਰੁੱਧ ਆਪਣਾ ਜਿਹੜੇ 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 ਕਦਮ ਚੁੱਕਣੇ ਨੇ ਔਰ ਜਿਹੜਾ ਇਹਦਾ ਵਿਰੋਧ ਕਰਨਾ ਹੈ, ਇਹਦਾ ਸੰਘਰਸ਼ ਕਰਨਾ ਹੈ, ਪਲ ਪਲ ਦੇ ਉੱਤੇ ਜਮਹੂਰੀ ਤੇ ਖੱਬੀਆਂ ਪਾਰਟੀਆਂ ਨਾਲ ਮਿਲ ਕੇ ਇਸ ਕੰਮ ਨੂੰ ਨਿਭਾ ਰਹੀ ਹੈ। ਮੌਜੂਦਾ ਪ੍ਰਬੰਧ ਨੇ ਪੂਰੇ ਦੇਸ਼ ਵਿੱਚ ਸੰਪਰਦਾਇਕ ਏਜੰਡਾ ਫੈਲਾ ਦਿੱਤਾ ਹੈ ਔਰ ਖਾਸ ਕਰਕੇ ਮਣੀਪੁਰ ਤੇ ਕਸ਼ਮੀਰ ਦੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਸਹਿਣੀਆਂ ਪਈਆਂ ਨੇ ਅਤੇ ਭਾਰਤੀ ਕਮਿਊਨਿਸਟ ਪਾਰਟੀ ਇਸ ਏਜੰਡੇ ਦਾ, ਹਿੰਦੂਤਵ ਦੇ ਏਜੰਡੇ ਦਾ ਵਿਰੋਧ ਕਰਦੀ ਹੈ। ਅੱਜ ਦੇ ਸਮੇਂ ਵਿੱਚ ਸਾਡੇ ਕੋਲ ਖੱਬੇ ਪੱਖੀ ਤੇ ਲੋਕਤੰਤਰੀ ਤਾਕਤਾਂ ਕੋਲ ਵੱਡੀ ਜ਼ਿੰਮੇਵਾਰੀ ਹੈ ਕਿ ਉਹ ਲੋਕਾਂ ਦੇ ਸੱਚ, ਸੰਵਿਧਾਨ ਦੇ ਸੱਚ ਅਤੇ ਦੇ ਪੱਖ ਵਿੱਚ ਖੜ੍ਹੇ ਹੋਣ ਅਤੇ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਸੱਚ ਜਿਹੜਾ ਹੈ ਉਹ ਕਦੇ ਵੀ ਪੁਰਾਣਾ ਨਹੀਂ ਹੁੰਦਾ ਔਰ ਇਹ ਜੇ ਇਸ ਨੂੰ ਸੀ ਲਿਆ ਜਾਏ ਤੇ ਕਦੇ ਵੀ ਪਾਟਦਾ ਨਹੀਂ। ਸਾਨੂੰ ਲੋਕਾਂ ਦੇ ਸੱਚ ਨੂੰ ਸਿਉਣਾ ਪੈਣਾ ਹੈ ਤੇ ਸੱਚ ਦੇ ਝੰਡੇ ਨੂੰ ਬੁਲੰਦ ਕਰਨਾ ਪੈਣਾ ਹੈ, ਇਸ ਦੇਸ਼ ਦੇ ਸੱਚ ਦੇ ਝੰਡੇ ਨੂੰ। ਔਰ ਸਾਡਾ ਇਹ ਕਹਿਣਾ ਹੈ ਕਿ ਦੇਸ਼ ਦਾ ਸੱਚ ਲੋਕਾਂ ਤੇ ਮਿਹਨਤਕਸ਼ਾਂ ਦਾ ਸੱਚ ਹੈ ਅਤੇ ਅਸੀਂ ਇਸ ਸੱਚ ਨੂੰ ਕਦੇ ਵੀ ਜੇ ਜੋ ਹੈ ਥੱਲੇ ਨਹੀਂ ਆਉਣ ਦਿਆਂਗੇ, ਇਸ ਦਾ ਝੰਡਾ ਬੁਲੰਦ ਰੱਖਾਂਗੇ। ਅੰਤਰਰਾਸ਼ਟਰੀ ਪੱਧਰ ਤੇ ਪੂੰਜੀਵਾਦੀ ਦੇਸ਼ਾਂ ਵਿੱਚ ਵਿੱਤੀ ਤਾਕਤ ਅਤੇ ਨਿਊ ਲਿਬਰਲ ਨੀਤੀਆਂ ਏਸ਼ੀਆ, ਅਫਰੀਕਾ ਤੇ ਲਾਤੀਨੀ ਅਮਰੀਕਾ ਦੇ ਦੇ ਕੁਦਰਤੀ ਸਰੋਤਾਂ ਨੂੰ ਲੁੱਟਣ ਤੇ ਵੱਖ-ਵੱਖ ਦੇਸ਼ਾਂ ਵਿੱਚ ਸਭ ਉਹਨਾਂ ਦੇਸ਼ਾਂ ਦੀਆਂ ਕੁਦਰਤੀ ਖਜ਼ਾਨਿਆਂ ਨੂੰ ਖੋਹਣ ਦੀ ਪੂਰੀ ਪੂਰੀ ਜਿਹੜੀ ਹੈ ਉਹਨਾਂ ਨੇ ਇਸ ਦੇ ਵਿੱਚ ਲੁੱਟ ਮਚਾਈ ਹੋਈ ਹੈ। ਔਰ ਸਾਡੀ ਇਹ ਜ਼ਿੰਮੇਵਾਰੀ ਹੈ ਕਿ ਜਿਹੜੇ ਸਾਡੇ ਫਲਸਤੀਨੀ ਭਰਾ, ਭੈਣਾਂ ਭਰਾ ਜਿਹੜੇ ਕਿਸ ਜਿਹੜੇ ਕਿ ਅਤਿਅੰਤ ਮੁਸ਼ਕਲਾਂ ਵਿੱਚੋਂ ਲੰਘ ਰਹੇ ਨੇ, ਜਿੱਥੇ ਕਿ ਨਸਲਕੁਸ਼ੀ ਹੋ ਰਹੀ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ ਅਤੇ ਭਾਰਤੀ ਕਮਿਊਨਿਸਟ ਪਾਰਟੀ ਫਲਸਤੀਨ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਦੀ ਹੈ ਔਰ ਇਸੇ ਤਰ੍ਹਾਂ ਕਿਊਬਾ ਦੇ ਹੱਕ ਵਿੱਚ ਅਤੇ ਦੂਸਰੀਆਂ ਤਾਕਤਾਂ ਦੂਸਰੇ ਦੂਸਰੀਆਂ ਜਮਹੂਰੀ ਤਾਕਤਾਂ ਦੇ ਹੱਕ ਵਿੱਚ ਆਪਣੀ ਆਵਾਜ਼ ਬੁਲੰਦ ਕਰਦੀ ਹੈ। ਔਰ ਸਾਨੂੰ ਅਮਰੀਕਾ ਦੇ ਤਾਨਾਸ਼ਾਹੀ ਜੋ ਤਰੀਕਾ ਹੈ ਸਾਰੀ ਦੁਨੀਆ ਨੂੰ ਚਲਾਉਣ ਦਾ, ਉਸ ਦੇ ਵਿਰੁੱਧ ਇਕੱਠੇ ਹੋ ਕੇ ਇਕੱਠੇ ਹੋ ਕੇ ਲੜਨਾ ਪੈਣਾ ਹੈ। ਅਸੀਂ ਕਾਮਰੇਡ ਸੁਧਾਕਰ ਰੈਡੀ ਨਗਰ ਵਿੱਚ ਇਕੱਠੇ ਹੋਏ ਹਾਂ ਔਰ ਸਾਰੀਆਂ ਰਾਸ਼ਟਰੀ, ਖੇਤਰੀ ਤੇ ਅੰਤਰਰਾਸ਼ਟਰੀ ਸਮੱਸਿਆਵਾਂ ਤੇ ਚਰਚਾ ਕਰਾਂਗੇ ਔਰ ਉਹਨਾਂ ਦਾ ਵਿਸ਼ਲੇਸ਼ਣ ਕਰਾਂਗੇ। ਔਰ ਮੈਨੂੰ ਵਿਸ਼ਵਾਸ ਹੈ ਕਿ ਮਾਰਕਸਵਾਦੀ ਲੈਨਿਨਵਾਦੀ ਸੋਚ ਤੇ ਚੱਲਦੇ ਹੋਏ ਅਸੀਂ ਸਹੀ ਵਿਸ਼ਲੇਸ਼ਣ ਕਰਕੇ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਸਹੀ ਰਾਹ ਰਸਤੇ ਜੋ ਹੈ ਉਹ ਤਲਾਸ਼ ਕਰ ਲਵਾਂਗੇ। ਮੈਂ ਕਾਂਗਰਸ ਨੂੰ, ਉਸ ਦੇ ਤੇ ਡੈਲੀਗੇਟਾਂ ਨੂੰ ਇਸ ਮਹਾਸੰਮੇਲਨ ਦੀ ਵਧਾਈ ਦਿੰਦਾ ਹਾਂ ਔਰ ਇਸ ਮਹਾਸੰਮੇਲਨ ਦੀ ਸਫਲਤਾ ਦੀ ਸ਼ੁਭਕਾਮਨਾ ਕਰਦਾ ਹਾਂ। ਖੱਬੀ ਏਕਤਾ ਜਿੰਦਾਬਾਦ, ਜਮਹੂਰੀ ਤੇ ਖੱਬੀ ਏਕਤਾ ਜਿੰਦਾਬਾਦ, ਕਮਿਊਨਿਸਟ ਪਾਰਟੀ ਜਿੰਦਾਬਾਦ, ਲਾਲ ਸਲਾਮ। ਕਾਂਸਪੀਰੇਸੀ ਕੇਸ, ਸਾਜ਼ਿਸ਼ ਕੇਸ ਵਿੱਚ ਸਜ਼ਾ ਪਾਉਣ ਵਾਲੇ ਸਾਥੀਆਂ ਤੋਂ ਲੈ ਕੇ ਲਗਾਤਾਰ ਕਮਿਊਨਿਸਟ ਪਾਰਟੀ ਦੇ ਆਗੂਆਂ।